ਅ, ਬਿੱਟੂ ਜੀ, ਕੀ ਹੈਗਾ ਅੱਜ ਜਿਹੜਾ ਪਿੰਡਾਂ 'ਚ ਮਾਰਚ ਕੀਤਾ ਜਾ ਰਿਹਾ ਹੈ ਨਾ, ਕੀ ਕਾਹਦੇ ਸੰਬੰਧ 'ਚ ਹੈਗਾ ਤੇ ਕੀ ਹੈਗਾ ਸਾਰਾ?
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ ਪੂਰੇ ਪੰਜਾਬ ਦੇ ਵਿੱਚ ਇੱਕ ਮੁਹਿੰਮ ਚਲਾਈ ਹੈ ਕਿ ਜਿਹੜੇ ਹੜ੍ਹ ਪੀੜਤ ਪਰਿਵਾਰ ਨੇ, ਜਿਹੜੇ ਪਰਿਵਾਰ ਜਿਨ੍ਹਾਂ ਦਾ ਘਰ-ਬਾਰ, ਪਸ਼ੂ, ਜੀਵ ਜੰਤੂ, ਪਰਿਵਾਰ ਦੇ ਜੀ ਸਭ ਕੁਝ ਬਰਬਾਦ ਹੋ ਗਿਆ, ਉਹਦੇ 'ਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਸੂਬਾ ਕਮੇਟੀ ਨੇ ਪਿਛਲੇ ਦਿਨਾਂ ਦੇ ਵਿੱਚ ਉਧਰ ਦੌਰਾ ਕੀਤਾ, ਗੁਰਦਾਸਪੁਰ ਏਰੀਆ ਹੋਵੇ, ਫਾਜ਼ਿਲਕਾ ਹੋਵੇ, ਅਜਨਾਲਾ ਹੋਵੇ, ਉਹ ਪੂਰੇ ਪ੍ਰਭਾਵਿਤ ਏਰੀਏ ਦਾ ਜਾਇਜ਼ਾ ਲਿਆ, ਲੋਕਾਂ ਦਾ ਜਾਇਜ਼ਾ ਲਿਆ ਵੀ ਕੀ ਚਾਹੀਦਾ, ਕੀ ਸਟੈਪ ਬਾਈ ਸਟੈਪ ਉਹਨਾਂ ਦੀ ਮਦਦ ਕਰ ਸਕਦੇ ਆ। ਉਸ ਤੋਂ ਬਾਅਦ ਉਹ ਜ਼ਿਲ੍ਹਿਆਂ ਦੇ ਸੰਬੰਧਿਤ ਆਗੂਆਂ ਦੀਆਂ ਕਮੇਟੀਆਂ ਬਣਾ ਕੇ ਤੇ ਉਸ ਤੋਂ ਬਾਅਦ ਲੋਕਾਂ ਦੇ ਨਾਲ, ਕੇਡਰ ਦੇ ਨਾਲ ਮੀਟਿੰਗਾਂ ਕਰਕੇ ਥੱਲੇ ਜ਼ਿਲ੍ਹਿਆਂ ਦੇ ਆਗੂਆਂ ਨਾਲ, ਬਲਾਕਾਂ ਦਾ ਨਾਲ, ਆਮ ਕਿਸਾਨ ਇਕਾਈਆਂ ਦੇ ਪ੍ਰਧਾਨਾਂ ਨਾਲ ਵੀ ਆਪਾਂ ਉਹਨਾਂ ਦੀ ਭਾਈ ਪਿੰਡਾਂ ਚੋਂ, ਸ਼ਹਿਰਾਂ ਤੋਂ, ਜਿੱਥੋਂ ਵੀ ਗਲੀ ਮੁਹੱਲਿਆਂ ਤੋਂ ਮਦਦ ਲੈ ਕੇ ਰਾਸ਼ਨ ਇਕੱਠਾ ਕਰਕੇ ਉਹਨਾਂ ਨੂੰ ਛੇ ਮਹੀਨਿਆਂ ਦਾ ਉਹਨਾਂ ਦਾ ਪਹੁੰਚਾਇਆ ਜਾ ਸਕੇ, ਕਣਕ, ਤੂੜੀ ਤੇ ਐਰਾ ਵਗੈਰਾ। ਤੇ ਉਸ ਤੋਂ ਬਾਅਦ ਟਰੈਕਟਰਾਂ ਰਾਹੀਂ ਜਿਵੇਂ ਤੀਜੇ, ਦੂਜੇ, ਤੀਜੇ ਸਟੈਪ 'ਚ ਕਣਕ, ਡੀਏਪੀ, ਰੇਹਾਂ ਵਗੈਰਾ ਲੈ ਕੇ ਉਹਨਾਂ ਦੀ ਬਿਜਾਈ ਕੀਤੀ ਕਰਾਈ ਜਾ ਸਕੇ ਆਉਣ ਵਾਲੇ ਸਮੇਂ 'ਚ, ਉਹ ਸਟੈਪ ਬਾਈ ਹੋਊਗਾ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਜ਼ਿਲ੍ਹਾ ਮੁਕਤਸਰ ਦੇ ਬਲਾਕ ਗਿੱਦੜਬਾਹਾ ਵੱਲੋਂ ਅੱਜ ਮੰਡੀ ਦੇ ਵਿੱਚ ਅਸੀਂ ਅੱਜ ਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਰਾਜਾ ਸਿੰਘ ਹੋਰੀਂ ਖੜੇ ਆ ਸਾਡੇ ਨਾਲ, ਇਹਨਾਂ ਦੇ ਭਰਾਵਾਂ ਦੇ ਸਹਿਯੋਗ ਨਾਲ, ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਸ਼ਹਿਰ ਦੇ ਵਿੱਚ ਪਰਚੀਆਂ, ਜੋ ਸੇਵਾ ਹੈ, ਕੋਈ ਕੱਪੜੇ ਦੀ, ਕੋਈ ਬੂਟ ਦੀ, ਸੂਟ ਦੀ, ਨੂਣ, ਮਿਰਚ, ਮਸਾਲਾ, ਕੋਈ ਗੁੜ, ਖੰਡ, ਚਾਹ, ਰਾਸ਼ੀ, ਜੋ ਵੀ ਕੋਈ ਸਹਾਇਤਾ ਮਤਲਬ ਕਿ ਦੇਣਾ ਚਾਹੁੰਦਾ ਉਹ ਸਹਾਇਤਾ ਦੇ ਸਕਦਾ। ਉਹਦੀ ਨੌ ਪਰ ਨੌ ਜੋ ਦਾਣਾ ਦਾਣਾ ਹੋਊਗਾ, ਪੈਸਾ ਪੈਸਾ ਹੋਊਗਾ, ਉਹ ਹੜ੍ਹ ਪੀੜਤਾਂ ਤੱਕ ਪਹੁੰਚਾਇਆ ਜਾਊਗਾ। ਜੋ ਭਰਾ ਸਹਾਇਤਾ ਵਾਲਾ ਨਾਲ ਜਾਣਾ ਚਾਹੁੰਦਾ, ਅਸੀਂ ਆਪਣਾ ਨੰਬਰ ਦਿੰਨੇ ਆ, ਉਹਨਾਂ ਦਾ ਨੰਬਰ ਲੈਨੇ ਆ, ਉਹਨਾਂ ਨੂੰ ਬਕਾਇਦਾ ਫੋਨ ਲਾਵਾਂਗੇ। ਜਦੋਂ ਕਾਫਲਾ ਇੱਥੋਂ ਤੁਰੂਗਾ, ਜਿਸ ਦਿਨ ਤੈਅ ਕਰਾਂਗੇ, ਤੇ ਉਸ ਦਿਨ ਉਹਨਾਂ ਨੂੰ ਨਾਲ ਵੀ ਲੈ ਕੇ ਜਾਇਆ ਜਾਊ ਵੀ ਉਹ ਵੀ ਨਾਲ ਹਿੱਸਾ ਪਾਉਣ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਅਪੀਲ ਕਰਦੇ ਹਾਂ ਵੀ ਜਿਵੇਂ ਉਹ ਡਿੱਗੇ ਪਏ ਭਰਾਵਾਂ ਨੂੰ ਆਪਾਂ ਮੋਢਾ ਦੇਣਾ ਹੈ, ਡਿੱਗੇ ਪਏ ਭਰਾਵਾਂ ਨੂੰ ਆਪਾਂ ਉਠਾਉਣਾ ਹੈ। ਸਰਕਾਰਾਂ ਨੇ ਉਹਨਾਂ ਦੀ ਸਾਰ ਨਹੀਂ ਲਈ, ਲੋਕਾਂ ਨੇ ਸਾਰ ਲਈ ਹੈ। ਲੋਕਾਂ ਨੇ ਪਾਣੀਆਂ ਦੇ ਵਿੱਚ ਦੀ, ਦਰਿਆਵਾਂ ਦੇ ਵਿੱਚ ਦੀ ਟਰੈਕਟਰਾਂ ਰਾਹੀਂ ਉਹਨਾਂ ਤੱਕ ਰਾਸ਼ਨ ਪਹੁੰਚਾਇਆ ਤੇ ਉਹ ਵਿਚਾਰਿਆਂ ਦਾ ਦੁੱਖ ਦੇ ਵਿੱਚ ਹਿੱਸਾ ਪਾਇਆ ਤੇ ਉਹਨਾਂ ਦਾ ਦੁੱਖ ਘਟਾਇਆ। ਤੇ ਇਸ ਟਾਈਮ ਸਭ ਤੋਂ ਵੱਧ ਲੋੜ ਆ ਉਹਨਾਂ ਨੂੰ, ਕਿਉਂਕਿ ਬਿਮਾਰੀਆਂ ਫੈਲਣੀਆਂ, ਪਾਣੀ ਘਟ ਗਿਆ, ਮਿੱਟ ਵੀਹ ਵੀਹ ਫੁੱਟ ਚੜਿਆ ਪਿਆ ਤੇ ਉੱਥੇ ਹਰ ਇੱਕ ਚੀਜ਼ ਦਾ ਛੇ ਮਹੀਨਿਆਂ ਦਾ ਰਾਸ਼ਨ ਵੀ ਚਾਹੀਦਾ, ਮੈਡੀਸਨ ਵੀ ਚਾਹੀਦੀ ਆ। ਉਹਦੇ ਪ੍ਰਬੰਧ ਦੇ ਵਿੱਚ ਅਸੀਂ ਸਾਰੇ ਲੱਗੇ ਹੋਏ ਹਾਂ।
ਪ੍ਰਧਾਨ ਜੀ, ਹੁਣ ਤੱਕ ਕਿਹੜੇ ਕਿਹੜੇ ਪਿੰਡਾਂ 'ਚ ਜਾਏ ਜਾਂ ਅੱਗੇ ਲੋਕਾਂ ਨੂੰ ਦੱਸਣਾ ਹੈਗਾ ਵੀ ਹੜ੍ਹ ਪੀੜਤਾਂ ਦੀ ਮਦਦ ਕਰਨੀ ਹੈ, ਤੇ ਕੀ ਹੈਗਾ ਆਪਣਾ ਪਾ- ਸਾਰਾ ਪ੍ਰੋਗਰਾਮ ਯੂਨੀਅਨ ਦਾ?
ਵੈਸੇ ਅਮ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਚੋਂ ਵੱਖ-ਵੱਖ ਟੀਮਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਅਮ, ਤੇ ਜਿਹੜਾ ਆਪਣਾ ਮਕਸਦ ਆ ਜਿਹੜਾ ਇਹਦੇ ਵਿੱਚ ਅਸੀਂ ਕੱਲ੍ਹ ਹੀ ਹੈ ਜਿਹੜਾ ਪੂਰੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਗੇੜਾ ਕੱਢ ਕੇ ਆਏ ਹਾਂ। ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਦੱਸ ਕੇ ਆਏ ਹਾਂ ਵੀ ਆਹ ਸਮੱਸਿਆ ਹੈ, ਸਮੱਸਿਆ ਕੁਦਰਤੀ ਸਮੱਸਿਆ ਨਹੀਂ ਹੈ। ਇਹ ਅਸੀਂ ਸਮਝਦੇ ਹਾਂ ਜਾਂ ਸਾਡੀ ਜਥੇਬੰਦੀਆਂ ਸਮਝਦੀਆਂ ਵੀ ਇਹ ਇੱਕ ਅ, ਸਰਕਾਰ ਦੀ ਅਣਗਹਿਲੀ ਦੀ ਹੋਈ ਸਮੱਸਿਆ ਹੈ। ਇਹ ਸਮੱਸਿਆ ਨੂੰ ਹੱਲ ਕਰਨ ਵਾਸਤੇ ਜਿਹੜੇ ਸਾਡੇ ਉਹਨਾਂ ਹੜ੍ਹ ਵਾਲੇ ਵੀਰਾਂ ਦਾ ਬੁਰਾ ਨੁਕਸਾਨ ਹੋਇਆ, ਉਹਦੀ ਪੂਰਤੀ ਲਈ ਉਹਨਾਂ ਦਾ ਮੁੜ ਵਸੇਬਾ ਤੇ ਉਹਨਾਂ ਦੀਆਂ ਜ਼ਮੀਨਾਂ ਪੱਧਰ ਕਰਨੀਆਂ, ਇਹ ਸਾਰੇ ਕੁਛ ਨੂੰ ਲੈ ਕੇ ਜਿਹੜਾ ਅਸੀਂ ਅੱਜ ਅ, ਗਿੱਦੜਬਾਹੇ ਤੋਂ ਇਹਦੀ ਸ਼ੁਰੂਆਤ ਕੀਤੀ ਹੈ। ਇਸੇ ਤਰ੍ਹਾਂ ਮੁਕਤਸਰ ਲਾ- ਬਲੰ- ਲੰਬੀ ਬਲਾਕ ਦੇ ਜਿਹੜੇ ਪਿੰਡ ਹੈ, ਉਹਨਾਂ ਨੇ ਵੀ ਦੋ ਤਿੰਨ ਪਿੰਡ ਪਹਿਲਾਂ ਕੱਢਤੇ ਤੇ ਲਗਾਤਾਰ ਕੱਢ ਰਹੇ ਹੈ। ਮੁਕਤਸਰ ਵਾਲੀ ਜਿਹੜੀ ਕਮੇਟੀ ਹੈ ਉਹ ਆਪਦੇ ਪਿੰਡਾਂ 'ਚ ਲੱਗੀ ਹੋਈ ਹੈ, ਕੱਢ ਰਹੀ ਹੈ। ਅਸੀਂ ਇਹਨੂੰ ਵੱਧ ਤੋਂ ਵੱਧ ਅ, ਲੋਕਾਂ ਦੀ ਹਮਾਇਤ ਮੰਗਦੇ ਹਾਂ ਵੀ ਆਓ ਭਰਾਓ ਇਕੱਠੇ ਹੋ ਜਾਓ, ਇਕੱਠੇ ਹੋਏ ਬਿਨਾਂ ਸਰਨਾ ਨਹੀਂ। ਸਰਕਾਰਾਂ ਤਾਂ ਜਿਹੜੀਆਂ ਉਹ ਜਿਵੇਂ ਕਹਿੰਦੇ ਹੁੰਦੇ ਆ ਊਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਆ, ਕੁਛ ਬਾਹਲਾ ਕੁਛ ਦਿੱਤਾ ਨਹੀਂ ਗਾ ਵੀ ਉਹ ਮੁੜ ਬਹਾਲ ਹੋ ਸਕਣ। ਅਸੀਂ ਆਪਦੇ ਭਰਾਵਾਂ ਨੂੰ ਅਪੀਲ ਕਰਨੇ ਆ, ਅੱਜ ਗਿੱਦੜਬਾਹੇ ਸ਼ਹਿਰ ਚੋਂ ਫੰਡ ਵੀ ਵਧੀਆ ਹੋਈ ਜਾਂਦਾ ਤੇ ਲੋਕਾਂ ਨੇ ਵਧੀਆ ਗੱਲਾਂ ਵੀ ਕਰ ਰਹੇ ਨੇ ਵੀ ਤੁਹਾਡੀ ਇਹ ਜਿਹਾ ਹੈਗੀ ਹੈ ਜਿਹੜੀ ਵਧੀਆ ਚੀਜ਼ ਹੈ, ਇਹ ਕਰਨਾ ਚਾਹੀਦਾ। ਇਸ ਲਈ ਅਸੀਂ ਆਏ ਇਹ ਫੰਡ ਇਕੱਠਾ ਕਰਨ ਲੱਗੇ ਹਾਂ ਤੇ ਆਉਂਦੇ ਦਿਨਾਂ ਵਿੱਚ ਅਸੀਂ ਜਦੋਂ ਵੀ ਅ, ਅ, ਸਾਰਾ ਇਕੱਠਾ ਹੋ ਜਾਊਗਾ ਤੇ ਉਧਰੋਂ ਪਾਣੀ ਸੁੱਕ ਜੂ, ਫਿਰ ਅਸੀਂ ਘਰ ਘਰ ਪਹੁੰਚਾ ਕੇ ਆਵਾਂਗੇ। ਪਹੁੰਚਾਵਾਂਗੇ ਵੀ ਇਸ ਤਰ੍ਹਾਂ ਵੀ ਉਹਨਾਂ ਦਾ ਆਧਾਰ ਕਾਰਡ ਆ, ਕਿੰਨੀ ਜ਼ਮੀਨ ਆ, ਕੀ ਨਹੀਂ, ਇਕੱਲੇ ਇਕੱਲੇ ਘਰ ਕੋਲੇ ਸਿੱਧੇ ਜਾ ਕੇ ਪਹੁੰਚਾਵਾਂਗੇ, ਤਾਂ ਕਿ ਜਿਵੇਂ ਅੱਜ ਸ਼ਹਿਰ 'ਚੋਂ ਵੀ ਗੱਲਾਂ ਆਈਆਂ ਵੀ ਜ਼ਿਆਦਾ ਸਹੀ ਜਾਂਦਾ ਨਹੀਂ, ਅਸੀਂ ਸਮਝਾਇਆ ਵੀ ਭਰਾਵੋ ਸਹੀ ਜਾਂਦਾ, ਤੁਸੀਂ ਸਾਡੇ ਨਾਲ ਚੱਲੋ, ਜੇ ਇੰਨਾ ਤਾਂ ਨਾਲ ਚੱਲ ਕੇ ਤੁਹਾਨੂੰ ਪਤਾ ਲੱਗ ਜੂ ਕਿਵੇਂ, ਨਾਲੇ ਤੁਹਾਡਾ ਦਿੱਤਾ ਹੋਇਆ ਦਾਨ ਜਿਹੜਾ ਤੁਹਾਡਾ ਮਨ ਖੁਸ਼ ਹੋਊਗਾ ਤੇ ਨਾਲੇ ਆਪਾਂ ਉਹਨਾਂ ਨੂੰ ਵੰਡ ਆਵਾਂਗੇ। ਇਸ ਕਰਕੇ ਅਸੀਂ।
ਰਾਜਾ ਜੀ, ਇਹ ਇਹ ਕਿਸਾਨਾਂ ਦੇ ਨਾਲ ਨਾਲ ਮਜ਼ਦੂਰਾਂ ਦੀ ਵੀ ਕੋਈ ਮਦਦ ਕੀਤੀ ਜਾ ਰਹੀ ਹੈ, ਮਤਲਬ ਤੁਸੀਂ ਨਾਲ ਹੋਏ ਹੋ?
ਹਾਂਜੀ, ਮਜ਼ਦੂਰਾਂ ਦੀ ਵੀ ਮਦਦ ਕੀਤੀ ਜਾ ਰਹੀ ਹੈ, ਕਿਉਂਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੇ ਹੋਰ ਜਥੇਬੰਦੀਆਂ ਵੱਲੋਂ, ਮਜ਼ਦੂਰ ਜਥੇਬੰਦੀਆਂ, ਅ, ਮਾਸਟਰਾਂ ਦੀ ਜਥੇਬੰਦੀ ਹੈ, ਠੇਕਾ ਮੁਲਾਜ਼ਮਾਂ ਦੀ ਜਥੇਬੰਦੀ ਹੈ, ਉਹਨਾਂ ਦਾ ਇੱਕ ਫਰੰਟ ਬਣਿਆ ਹੜ੍ਹ ਪੀੜਤਾਂ ਦੀ ਮਦਦ ਵਾਸਤੇ। ਉਹਨਾਂ ਨੇ ਅੱਡੋ ਅੱਡ ਪਿੰਡਾਂ 'ਚ ਜਾ ਕੇ ਜਿਵੇਂ ਉਹ ਕੀਤਾ, ਸਰਵਾ ਕੀਤਾ ਕਿ ਕਿੱਥੇ ਕਿੱਥੇ ਮਜ਼ਦੂਰਾਂ ਨੂੰ ਰਾਸ਼ਨ ਦੀ ਲੋੜ ਹੈ, ਕਿੱਥੇ ਕਿਸਾਨਾਂ ਨੂੰ ਲੋੜ ਹੈ। ਕਿਉਂਕਿ ਜਿਵੇਂ ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਬਾਰੇ ਤਾਂ ਵੀਹ ਹਜ਼ਾਰ ਰੁਪਈਆ ਕਿੱਲੇ ਦਾ ਆਖਤਾ, ਠੀਕ ਹੈ ਨਾ, ਸਾਨੂੰ ਪਤਾ ਕਿ ਉਹ ਵੀ ਮੰਨ ਲਓ ਬਾਹਲਾ ਦਿੱਤਾ ਨਹੀਂ ਜਾਣਾ, ਪਰ ਮਜ਼ਦੂਰਾਂ ਦੇ ਬਾਰੇ ਮੂੰਹ ਨਹੀਂ ਖੋਲ੍ਹਿਆ ਤੇ ਮਜ਼ਦੂਰਾਂ ਨਾਲ ਲਗਾਤਾਰ ਸਰਕਾਰ ਧੱਕਾ ਕਰ ਰਹੀ ਹੈ। ਦੂਸਰੀ ਗੱਲ ਕਿ ਜਿਹੜਾ ਇਹ ਫਰੰਟ ਬਣਿਆ ਹੋਇਆ, ਜਿਵੇਂ ਮੰਨ ਲਓ ਚੱਲਦੀਆਂ ਗੱਲਾਂ ਕਿ ਵੀ ਰਾਸ਼ਨ ਮਜ਼ਦੂਰਾਂ ਤਾਈਂ ਨਹੀਂ ਪਹੁੰਚਦਾ, ਉਹਨਾਂ ਨੇ ਘਰ ਘਰ ਦਾ ਸਰਵਾ ਕਰਕੇ ਕਿ ਫਲਾਣੇ ਦਾ ਕਿੰਨਾ ਮਤਲਬ ਨੁਕਸਾਨ ਹੋ ਗਿਆ, ਫਲਾਣੇ ਦਾ ਕਮਰਾ ਡਿੱਗ ਪਿਆ, ਜਾਂ ਹੁਣ ਜਿਵੇਂ ਸਕੀਮ ਬਣੀ ਹੈ ਕਿ ਹਜ਼ਾਰ ਪਿੰਡਾਂ ਨੂੰ ਰਾਸ਼ਨ ਦੇਣਾ ਤੇ ਉਹ ਵੀ ਛੇ ਮਹੀਨੇ ਉਹਨਾਂ ਦੀ ਸਾਂਭ ਸੰਭਾਲ ਕਰਨੀ ਹੈ। ਜਿਵੇਂ ਜਿਨ੍ਹਾਂ ਕੋਲ ਮਜ਼ਦੂਰਾਂ ਕੋਲ ਰਾਸ਼ਨ ਹੈ ਨਹੀਂ, ਉਹਨਾਂ ਨੂੰ ਰਾਸ਼ਨ ਦੇਣਾ ਹੈਗਾ, ਕਿਉਂਕਿ ਜਿੱਥੇ ਕਿਸਾਨਾਂ ਦਾ ਮੰਨ ਲਓ ਨੁਕਸਾਨ ਹੋਇਆ, ਮਜ਼ਦੂਰਾਂ ਦੇ ਘਰਾਂ ਦਾ ਨੁਕਸਾਨ ਹੋਇਆ, ਪਰ ਬਹੁਤ ਵੱਡਾ ਨੁਕਸਾਨ ਸਾਡੇ ਖੇਤ ਮਜ਼ਦੂਰਾਂ ਦੇ ਰੁਜ਼ਗਾਰ ਦਾ ਹੋਇਆ। ਜਿਵੇਂ ਜੇ ਝੋਨਾ ਹੁੰਦਾ ਉਸ ਏਰੀਏ 'ਚ, ਜੇ ਝੋਨਾ ਮਰਿਆ, ਮਜ਼ਦੂਰਾਂ ਨੇ ਉਸ 'ਚ ਕੰਮ ਕਰਨਾ ਸੀ, ਫਿਰ ਮੰਡੀਆਂ 'ਚ ਕੰਮ ਕਰਨਾ ਸੀ, ਕਿਉਂਕਿ ਮਜ਼ਦੂਰਾਂ ਦਾ ਹੁਣ ਲਗ ਲਗਾਤਾਰ ਕੰਮ ਨਹੀਂ ਚੱਲ ਰਿਹਾ, ਘੱਟੋ ਘੱਟ ਵੀ ਛੇ ਮਹੀਨੇ ਅਜੇ ਮਜ਼ਦੂਰਾਂ ਦਾ ਕੰਮ ਨਹੀਂ ਚੱਲ ਸਕਦਾ। ਉਹ ਇਸ ਵਾਸਤੇ ਅਸੀਂ ਜਿੱਥੇ ਸਰਕਾਰਾਂ ਸਿਰਫ ਐਲਾਨ ਹੀ ਕਰੀ ਜਾਂਦੀਆਂ, ਅਸੀਂ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਵੱਲੋਂ ਸਾਂਝਾ ਫਰੰਟ ਬਣਾ ਕੇ ਇਹ ਉੱਦਮ ਕੀਤਾ ਕਿ ਜਿਹੜੇ ਲੋੜਵੰਦ ਹੈ ਸੱਚੀ ਮੁੱਚੀ ਉਹਨਾਂ ਤੱਕ ਜਿਹੜਾ ਜਿਹੜਾ ਰਾਸ਼ਨ ਪਹੁੰਚਦਾ ਕੀਤਾ ਜਾਵੇ।
ਗੁਰਭਗਤ ਜੀ, ਕੀ ਕਹਿਣਾ ਚਾਹੋਗੇ ਜਿਹੜਾ ਆਪਣਾ ਹੜ੍ਹ ਪੀੜਤਾਂ ਲਈ ਜਿਹੜਾ ਅ, ਕਰ ਰਹੇ ਹੋ, ਅ, ਫੰਡ ਇਕੱਠਾ ਕਰ ਰਹੇ ਹੋ ਜਾਂ ਜੋ ਵੀ ਸਮੱਗਰੀ ਇਕੱਠੀ ਕਰ ਰਹੇ ਹੋ, ਲੋਕਾਂ ਨੂੰ ਕੀ ਅਪੀਲ ਹੈ ਹਨਾ?
ਇੱਕ ਤਾਂ ਰਾਜੂ ਜੀ, ਅਸੀਂ ਦੱਸਣਾ ਚਾਹੁੰਦੇ ਹਾਂ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਕਿ ਜਿਹੜੀ ਹੜ੍ਹਾਂ ਦੀ ਮਾਰ ਆ, ਦਰਿਆਵਾਂ ਦਾ ਬੰਨ੍ਹ ਨਾ ਪੱਕੇ ਕਰਨਾ, ਇਹ ਜਾਣ ਬੁੱਝ ਕੇ ਸਰਕਾਰਾਂ ਦੀਆਂ ਸੋਚੀ ਸਮਝੀ ਇਹ ਚਾਲ ਮੁਤਾਬਕ ਇਹ ਏਰੀਆ ਡੁੱਬਿਆ ਗਿਆ, ਜਿਹੜਾ ਮਾਝੇ ਦਾ ਚਾਹੇ ਦੁਆਬੇ ਦਾ। ਇਹ ਅਸੀਂ ਮੰਦਭਾਗਾ ਗਿਣਦੇ ਹਾਂ ਅਤੇ ਬਹੁਤ ਵੱਡੀ ਰਾਹਤ ਜਿਹੜੀ ਲੋਕਾਂ ਨੇ ਪਹੁੰਚਾਈ ਹੈ। ਇੱਥੋਂ ਤੱਕ ਵਾਫਰ ਹੋਈ ਹੈ ਜਦੋਂ ਉਹਨਾਂ ਦੇ ਪਰਿਵਾਰਾਂ ਦੇ ਪਰਿਵਾਰ ਰੁੜ ਗਏ ਸੀ, ਪਸ਼ੂ ਰੁੜ ਗਏ ਸੀਗੇ, ਜਦੋਂ ਘਰਾਂ ਦੇ ਘਰ ਰੁੜ ਗਏ ਸੀਗੇ, ਲੋਕ ਭੱਜ ਕੇ ਗਏ। ਯਾਨੀ ਉਹ ਰਾਹਤ ਜਿਹੜੀ ਦਿੱਤੀ ਗਈ ਹੈ ਉਹ ਅਸੀਂ ਇਹ ਕਹਿੰਦੇ ਹਾਂ ਬਹੁਤ ਊਣੀ ਹੈ। ਇਸ ਕਰਕੇ ਸਾਡੀਆਂ ਜਿਹੜੀਆਂ ਜਨਤਕ ਜਥੇਬੰਦੀਆਂ ਪੰਜਾਬ ਦੀਆਂ, ਇਹਨਾਂ ਨੇ ਇੱਕ ਤਹੱਈਆ ਕੀਤਾ ਚਾਰ ਜ਼ੋਨ ਬਣਾ ਕੇ, ਜਿਹੜੇ ਗਾਂਹ ਪੰਜ ਪੰਜ ਜ਼ਿਲ੍ਹਿਆਂ ਦੀਆਂ ਡਿਊਟੀਆਂ ਲਾ ਕੇ, ਜਿਵੇਂ ਗੁਰਦਾਸਪੁਰ, ਹੁਸ਼ਿਆਰਪੁਰ 'ਚ ਉੱਥੇ ਡਿਊਟੀਆਂ ਲਾਈਆਂ, ਪ- ਪਟਿਆਲਾ, ਅਜਨਾਲਾ, ਜਾਂ ਇੱਧਰ ਅੰਮ੍ਰਿਤਸਰ, ਤਰਨਤਾਰਨ ਹੈ, ਇੱਧਰ ਫਾਜ਼ਿਲਕਾ ਹੈ, ਹੁਣ ਸਾ- ਸਾਡਾ ਮੁਕਤਸਰ ਜ਼ਿਲ੍ਹਾ ਆ ਗਿਆ ਆਪਣਾ, ਫਰੀਦਕੋਟ ਆ ਗਿਆ, ਇਹ 'ਚ ਫਿਰੋਜ਼ਪੁਰ ਹੈ, ਫਾਜ਼ਿਲਕਾ ਅੱਧਾ ਹੈ ਅਤੇ ਬਠਿੰਡਾ ਮਾਨਸਾ ਹੈ। ਇਹ ਰਾਹਤ ਵੱਡੀ ਪੱਧਰ 'ਤੇ ਗਰੀਬ ਪਰਿਵਾਰਾਂ ਤੱਕ ਛੇ ਮਹੀਨਿਆਂ ਦਾ ਰਾਸ਼ਨ ਪਹੁੰਚਾਉਣਾ ਅਤੇ ਘਰ ਘਰ ਪਹੁੰਚਾਉਣਾ ਲਿਸਟਾਂ ਬਣਾ ਕੇ, ਅਤੇ ਇਹ ਕਮੇਟੀਆਂ ਬਣ ਗਈਆਂ ਜ਼ਿਲ੍ਹੇ ਬਣਾ ਕੇ। ਅਤੇ ਅਸੀਂ ਜਿਹੜਾ ਸਰਕਾਰ ਨੇ ਐਲਾਨ ਕੀਤਾ ਤੇ ਭਗਵੰਤ ਮਾਨ ਜਿਹੜਾ ਕਹਿੰਦਾ ਸੀਗਾ ਗਰਦੌਰੀ ਮਗਰੋਂ ਵੀਹ ਹਜ਼ਾਰ ਪਹਿਲਾਂ ਪਾਉਣ, ਮੰਦਭਾਗਾ ਇਹ ਹੈ ਵੀ ਵੀਹ ਹਜ਼ਾਰ ਹੀ ਐਲਾਨ ਕੀਤਾ, ਜਦੋਂ ਕਿ ਖਰਚਾ ਹੀ ਕਿਸਾਨ ਦਾ ਇੱਕ ਏਕੜ 'ਤੇ ਵੀਹ ਹਜ਼ਾਰ ਹੋਇਆ ਪਿਆ, ਉਹਨੂੰ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਚਾਹੀਦਾ ਸੀਗਾ। ਇਸ ਕਰਕੇ ਇਹ ਨਿਗੂਣਾ, ਇਹ ਉੱਪੜਨਾ ਵੀ ਨਹੀਂ। ਫਿਰ ਮੋਦੀ ਸਰਕਾਰ ਨੇ ਜੋ ਐਲਾਨ ਕੀਤਾ, ਨਰਿੰਦਰ ਮੋਦੀ ਨੇ ਸੋਲਾਂ ਸੌ ਕਰੋੜ, ਅਸੀਂ ਸਮਝਦੇ ਹਾਂ ਉਹ ਇਹਨਾਂ ਦੇ ਇਸ਼ਤਿਹਾਰਾਂ 'ਤੇ ਲੱਗਣਾ, ਇਸ ਕਰਕੇ ਉਹ ਵੀ ਨਹੀਂ ਉੱਪੜਨਾ। ਹੁਣ ਇਹ ਇਹਦੇ 'ਚ ਬਹੁਤ ਸਾਰੇ ਸਕੂਲ ਆ, ਸੜਕਾਂ ਟੁੱਟ ਗਈਆਂ, ਤੇ ਜਿਹੜੇ ਬ- ਬੱਚਿਆਂ ਦੇ ਵੀ ਕਿਤਾਬਾਂ ਵਾਸਤੇ ਜਿਹੜੇ ਰੁੜ ਗਏ ਆ, ਅਸੀਂ ਇਹ ਵੀ ਤਹੱਈਆ ਕੀਤਾ ਨਾਲ ਇਹਨਾਂ ਨੂੰ ਵੀ, ਬੱਚਿਆਂ ਨੂੰ ਵੀ ਕਿਤਾਬਾਂ, ਕਾਪੀਆਂ, ਉਹਨਾਂ ਦਾ ਹੋਰ ਸਮਾਨ ਜਿਹੜਾ ਵਰਦੀਆਂ ਵਗੈਰਾ, ਬੂਟ ਹੈ, ਉਹ ਸਾਰਾ ਲੋਕਾਂ ਵੱਲੋਂ ਵੱਡਾ ਵੱਡਾ ਸਹਿਯੋਗ ਹੈ। ਇੱਥੇ ਗਿੱਦੜਬਾਹੇ ਵਾਸੀਆਂ ਤੋਂ ਵੀ ਬੜਾ ਬਹੁਤ ਵੱਡਾ ਸਹਿਯੋਗ ਮਿਲਿਆ। ਇੱਥੋਂ ਤੱਕ ਕਿ ਗਰੀਬ ਹੜ੍ਹਾਂ ਮਾਰਿਆਂ ਵਾਸਤੇ ਗਰੀਬਾਂ ਨੇ ਸਾਨੂੰ ਜਿਹੜੀ ਉਹ ਸਹਾਇਤਾ ਫੰਡ, ਸਾਡੀਆਂ ਮਾਈਆਂ ਨੇ ਭਾਈ ਭਾਈ ਸਹਾਇਤਾ ਫੰਡ ਦਿੱਤੀ ਹੈ। ਇਸ ਕਰਕੇ ਇਹ ਜਿਹੜੀਆਂ ਜ- ਜਨਤਕ ਜਥੇਬੰਦੀਆਂ ਕਹਿੰਦੀਆਂ ਵੀ ਲੋਕ ਲੋਕਾਂ ਦੀ ਮਦਦ ਕਰਨ ਰਾਹ ਪਾਇਆ ਨੇ, ਸਰਕਾਰਾਂ ਤੋਂ ਝਾਕ ਆਪਾਂ ਨੂੰ ਨਹੀਂ ਚਾਹੀਦੀ। ਇੱਕ ਲੋਕ ਲਹਿਰ ਬਣਾ ਕੇ ਫਿਰ ਆਪਾਂ ਇਹਨਾਂ ਨੂੰ ਜਿਹੜਾ ਬਦਲਾ ਅੰਗਰੇਜ਼ਾਂ ਨੂੰ ਇੱਥੇ ਚੱਲਦਾ ਕੀਤਾ, ਇਹਨਾਂ ਨੂੰ ਵੀ ਚੱਲਦਾ ਕਰਨਾ, ਐਡੀ ਵੱਡੀ ਲੋਕ ਲਹਿਰ ਬਣਾ। ਧੰਨਵਾਦ।
ਠੀਕ।